Our YouTube channel Learning Lab for Study. ਆਪਾਂ ਪਹਿਲੇ ਵੀ ਡਿਸਕਸ ਕੀਤੇ ਬਹੁਤ ਸਾਰੇ B A third semester political science ਦੇ ਜਿਹੜੇ ਵੀ ਇੰਪੋਰਟੈਂਟ ਕੁਐਸਚਨ ਸੀ ਪੋਲੀਟੀਕਲ ਸਾਇੰਸ ਦੇ, ਉਹ ਸਾਰੇ ਆਪਾਂ ਜਿਹੜੇ ਆ ਉਹ ਵਾਰੀ-ਵਾਰੀ ਕਰਕੇ ਡਿਸਕਸ ਕਰ ਲਏ ਆ। ਜਿਨ੍ਹਾਂ ਬੱਚਿਆਂ ਨੇ ਪਿਛਲੀਆਂ ਵੀਡੀਓਜ਼ ਨਹੀਂ ਦੇਖੀਆਂ, ਉਹ ਚੈਨਲ ਦੇ ਉੱਤੇ ਵਿਜ਼ਿਟ ਕਰਕੇ B A third semester political science ਵਾਲੀ ਪਲੇ ਲਿਸਟ 'ਚ ਜਾ ਕੇ ਸਭ ਤੋਂ ਪਹਿਲੇ ਵੀਡੀਓਜ਼ ਦੇਖ ਸਕਦੇ ਆ। ਹੁਣ ਅੱਜ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਟੌਪਿਕ ਡਿਸਕਸ ਕਰਾਂਗੇ, ਉਹ ਆ ਰਾਜ ਦੀ ਵਿਧਾਨਸਭਾ ਦੀਆਂ ਚੋਣਾਂ, ਸ਼ਕਤੀਆਂ ਅਤੇ ਭੂਮਿਕਾ, ਯਾਨੀ ਕਿ ਆਪਾਂ ਟੌਪਿਕ ਕਰਾਂਗੇ ਅੱਜ ਰਾਜ ਦੀ ਵਿਧਾਨਸਭਾ, ਠੀਕ ਹੈ। ਰਾਜ ਦੀ ਵਿਧਾਨਸਭਾ ਅਸਲ ਦੇ ਵਿੱਚ ਹੁੰਦੀ ਕੀ ਹੈ? ਠੀਕ ਹੈ, ਸਭ ਤੋਂ ਪਹਿਲੇ ਗੱਲ ਆਉਂਦੀ ਹੈ ਇੰਟਰੋਡਕਸ਼ਨ ਦੀ। ਰਾਜ ਵਿਧਾਨ ਮੰਡਲ ਦੇ ਜਿਹੜੇ ਬੱਚਾ ਜੀ ਨਿਚਲੇ ਸਦਨ ਨੂੰ ਕੀ ਆਖਿਆ ਜਾਂਦਾ ਹੈ? ਵਿਧਾਨ ਸਭਾ। ਜਿਹੜੀ ਰਾਜ ਜਿਹੜੀ ਬੱਚਾ ਜੀ ਰਾਜ ਵਿਧਾਨ ਮੰਡਲ ਹੁੰਦਾ ਆ, ਜਿਹੜਾ ਰਾਜ ਵਿਧਾਨ ਮੰਡਲ ਹੁੰਦਾ ਆ, ਉਹਦੀ ਜਿਹੜੀ ਨਿਚਲਾ ਸਦਨ ਹੁੰਦਾ ਆ, ਲੋਅਰ ਹਾਊਸ ਹੁੰਦਾ ਆ, ਉਹਦਾ ਜਿਹੜਾ ਕੀ ਹੁੰਦਾ ਵਾ, ਨੀਚੇ ਵਾਲਾ ਹਾਊਸ ਹੁੰਦਾ, ਨੀਚੇ ਵਾਲਾ ਸਦਨ ਜਿਹਨੂੰ ਬੋਲ ਦਿੰਦੇ ਨੇ, ਨੀਚੇ ਵਾਲਾ ਹਾਊਸ, ਉਹਨੂੰ ਕੀ ਬੋਲਦੇ ਆ ਆਪਾਂ? ਰਾਜ ਦੀ ਵਿਧਾਨਸਭਾ, ਠੀਕ ਹੈ, ਲੈਜਿਸਲੇਟਿਵ ਅਸੈਂਬਲੀ। ਰਾਜ ਵਿੱਚ ਕੀ ਕਰਦੀ ਹੈ? ਜਨਸਧਾਰਨ ਦਾ ਸਦਨ ਹੈ, ਜਿਸ ਵਿੱਚ ਜਨਤਾ ਪ੍ਰਤੱਖ ਰੂਪ ਵਿੱਚ ਆਪਣੇ ਪ੍ਰਤੀਨਿਧੀ ਨੂੰ ਚੁਣ ਕੇ ਭੇਜਦੀ ਹੈ। ਵਿਧਾਨ ਮੰਡਲ ਦੀਆਂ ਜਿਹੜੀਆਂ ਵਧੇਰੇ ਸ਼ਕਤੀਆਂ ਹੁੰਦੀਆਂ ਨੇ, ਉਹ ਇਸ ਸਦਨ ਦੇ ਕੋਲ ਹੀ ਜਿਹੜੀਆਂ ਨੇ ਉਹ ਹੁੰਦੀਆਂ ਨੇ, ਠੀਕ ਹੈ। ਰਾਜ ਪੱਧਰ ਉੱਤੇ ਵਿਧਾਨਕ ਅਧਿਕਾਰਾਂ ਨੂੰ ਵਿਧਾਨ ਸਭਾ ਦੇ ਰਾਹੀਂ ਲਾਗੂ ਕੀਤਾ ਜਾਂਦਾ ਆ, ਜਿੱਥੇ ਕੀ ਹੁੰਦਾ ਹੈ, ਲੋਕਾਂ ਦੇ ਦੁਆਰਾ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ ਬੈਠਦੇ ਨੇ। ਇਸ ਨੂੰ ਕੀ ਸਮਝਿਆ ਜਾਂਦਾ ਹੈ? ਲੋਕਤੰਤਰ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਉਹ ਸਮਝਿਆ ਜਾਂਦਾ ਹੈ। ਵਿਧਾਨਸਭਾ ਦੇ ਵਿੱਚ ਚੋਣਾਂ, ਚੋਣ ਪ੍ਰਕਿਰਿਆ ਕੀ ਕਹਿੰਦੀ ਆ, ਮੈਥਡ ਆਫ ਇਲੈਕਸ਼ਨਸ ਕੀ ਬੋਲਦਾ ਆ। ਵਿਧਾਨਸਭਾ ਦੇ ਮੈਂਬਰਾਂ ਦੀ ਜਿਹੜੀ ਬੱਚਾ ਜੀ ਚੋਣ ਵਾ, ਉਹ ਕਿਹਦੇ 'ਚ ਹੁੰਦੀ ਆ? ਪ੍ਰਤੱਖ ਚੋਣ ਹੁੰਦੀ ਹੈ, ਠੀਕ ਹੈ, ਪ੍ਰਤੱਖ ਰੂਪ ਦੇ ਵਿੱਚ ਹੁੰਦੀ ਹੈ। ਬਾਲਗ ਵੋਟ ਅਧਿਕਾਰ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਚੋਣਾਂ ਵਿੱਚ ਭਰਤੀ ਚੋਣ ਆਯੋਗ ਦੀ ਭੂਮਿਕਾ ਜਿਹੜੀ ਆ ਉਹ ਮਹੱਤਵਪੂਰਨ ਹੁੰਦੀ ਹੈ। ਹਰ ਰਾਜ ਨੂੰ ਜਨਸੰਖਿਆ ਦੇ ਅਨੁਸਾਰ ਵਿਧਾਨਸਭਾ ਦੀਆਂ ਸੀਟਾਂ ਜਿਹੜੀਆਂ ਦਿੱਤੀਆਂ ਜਾਂਦੀਆਂ, ਜਿਵੇਂ ਕਿ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਵਿਧਾਨਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ ਨੇ, ਠੀਕ ਹੈ। ਯੋਗਤਾ ਕੀ ਰਹਿੰਦੀ ਹੈ? ਠੀਕ ਹੈ, ਉਮੀਦਵਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਆ, ਉਮਰ ਘੱਟੋ ਘੱਟ ਪੱਚੀ ਸਾਲ ਹੋਣੀ ਚਾਹੀਦੀ ਆ, ਉਹ ਕੇਂਦਰ ਤੇ ਸਰਕਾਰ ਜਾਂ ਪ੍ਰਾਂਤ ਸਰਕਾਰ ਅਧੀਨ ਕਿਸੇ ਵੀ ਲਾਭਦਾਇਕ ਪਦਵੀ ਦੇ ਉੱਪਰ ਨਹੀਂ ਲੱਗਾ ਹੋਣਾ ਚਾਹੀਦਾ, ਮਾਨਸਿਕ ਤੌਰ 'ਤੇ ਸਿਹਤਮੰਦ ਹੋਵੇ ਅਤੇ ਕਿਸੇ ਅਪਰਾਧ ਲਈ ਦੋਸ਼ੀ ਨਹੀਂ ਹੋਣਾ ਚਾਹੀਦਾ, ਉਮੀਦਵਾਰ ਪਾਗਲ ਜਾਂ ਦੀਵਾਲੀਆ, ਯਾਨੀ ਕਿ ਉਹੀ ਮਾਨਸਿਕ ਤੌਰ 'ਤੇ, ਠੀਕ ਹੈ, ਕਿਸੇ ਅਦਾਲਤ ਦੁਆਰਾ ਉਸਨੂੰ ਚੋਣ ਲੜਨ ਲਈ ਯੋਗ ਕਰਾਰ ਨਾ ਦਿੱਤਾ ਗਿਆ ਹੋਵੇ, ਉਸਨੂੰ ਗੰਭੀਰ ਦੀ ਅਪਰਾਧ ਅਧੀਨ ਜਿਹੜਾ ਹੈ ਸਜ਼ਾ ਨਾ ਮਿਲੀ ਹੋਵੇ, ਠੀਕ ਹੈ। ਉਸ ਤੋਂ ਗੱਲ ਅੱਗੇ ਆਉਂਦੀ ਹੈ ਅਵਧੀ, ਡਿਊਰੇਸ਼ਨ ਕਿੰਨੀ ਆ।
ਠੀਕ ਹੈ। ਟੈਨੂਅਰ ਕਿੰਨਾ ਆ? ਸੰਵਿਧਾਨ ਦੀ ਧਾਰਾ ਇੱਕ ਸੌ ਬਹੱਤਰ ਦੇ ਅਨੁਸਾਰ ਬੱਚਾ ਜੀ, ਵਿਧਾਨ ਸਭਾ ਦੀ ਮਿਆਦ ਜਿਹੜੀ ਪੰਜ ਸਾਲ ਨਿਸ਼ਚਿਤ ਕੀਤੀ ਗਈ ਹੈ, ਯਾਨੀ ਕਿ ਪੰਜ ਸਾਲ ਦੀ ਮਿਆਦ ਇਸ ਦੇ ਪਹਿਲੇ ਇਜਲਾਸ ਤੋਂ ਗਿਣੀ ਜਾਂਦੀ ਹੈ, ਠੀਕ ਹੈ। ਪਰ ਆਵਸ਼ਕਤਾ ਪੈਣ ਤੇ ਰਾਸ਼ਟਰਪਤੀ ਦੁਆਰਾ ਇਹ ਮਿਆਦ ਜਿਹੜੀ ਆ ਘਟਾਈ ਜਾਂ ਵਧਾਈ ਵੀ ਜਿਹੜੀ ਆ ਉਹ ਜਾ ਸਕਦੀ ਹੈ, ਠੀਕ ਹੈ। ਰਾਸ਼ਟਰੀ ਸੰਕਟ ਕਾਲ ਦੇ ਵਿੱਚ ਦੇਖਿਆ ਜਾਂਦਾ ਆ ਕਿ ਵਿਧਾਨ ਸਭਾ ਦੀ ਮਿਆਦ ਕੇਂਦਰੀ ਸੰਸਦ ਦੁਆਰਾ ਵਧਾਈ ਵੀ ਜਾ ਸਕਦੀ ਆ। ਸੰਸਦ ਇੱਕ ਮਤਾ ਪਾਸ ਕਰਕੇ ਇਸ ਦੀ ਮਿਆਦ ਨੂੰ ਇੱਕ ਸਮੇਂ ਜਾਂ ਇੱਕ ਸਾਲ ਲਈ ਵਧਾ ਸਕਦੀ ਹੈ। ਸੰਕਟ ਕਾਲ ਦੇ ਖਤਮ ਹੋ ਜਾਣ ਦੇ ਛੇ ਮਹੀਨਿਆਂ ਬਾਅਦ ਜਿਹੜੀ ਆ ਇਹ ਨਵੀਂ ਵਿਧਾਨ ਸਭਾ ਲਈ ਚੋਣਾਂ ਕਰਾਉਣੀਆਂ ਕੀ ਹੁੰਦੀਆਂ ਨੇ? ਜ਼ਰੂਰੀ ਹੁੰਦੀਆਂ ਨੇ। ਵਿਧਾਨ ਸਭਾ ਦੀ ਬਣਤਰ ਕੀ ਆ? ਠੀਕ ਹੈ, ਇਹ ਵੀ ਹੁਣ ਡਿਸਕਸ ਕਰਨ ਵਾਲੀ ਗੱਲ ਆ ਕਿ ਵਿਧਾਨ ਸਭਾ ਦੇ ਵਿੱਚ ਕਿਹੜੇ ਅਧਿਕਾਰੀ ਹੁੰਦੇ ਨੇ। ਸਭ ਤੋਂ ਮੇਨ ਹੁੰਦਾ ਆ ਸਪੀਕਰ। ਵਿਧਾਨ ਸਭਾ ਦੀ ਜਿਹੜੀ ਕਾਰਵਾਈ ਨੂੰ ਚਲਾਉਂਦਾ ਆ ਸਪੀਕਰ ਮੇਨ ਹੁੰਦਾ ਹੈ, ਠੀਕ ਹੈ। ਸਪੀਕਰ ਤੇ ਡਿਪਟੀ ਸਪੀਕਰ ਦੋਨੋਂ ਮੇਨ ਹੁੰਦੇ ਨੇ ਤੇ ਦੋਨਾਂ ਦੀ ਕੀ ਹੁੰਦਾ ਆ, ਸਪੀਕਰ ਅਤੇ ਡਿਪਟੀ ਸਪੀਕਰ ਦੇ ਅਹੁਦੇ ਦੀ ਮਿਆਦ ਸਦਨ ਦੀ ਮਿਆਦ ਦੇ ਨਾਲ ਹੀ ਚੱਲਦੀ ਹੈ, ਯਾਨੀ ਕਿ ਪੰਜ ਸਾਲਾਂ ਵਾਸਤੇ ਹੀ ਹੁੰਦੀ ਆ। ਸਪੀਕਰ ਤੇ ਡਿਪਟੀ ਸਪੀਕਰ ਦੀਆਂ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ, ਸਪੀਕਰ ਵਿਧਾਨ ਸਭਾ ਦੀਆਂ ਬੈਠਕਾਂ ਦੀ ਪ੍ਰਧਾਨਗੀ ਕਰਦਾ ਆ, ਠੀਕ ਹੈ। ਸਪੀਕਰ ਵੇਖਦਾ ਹੈ ਕਿ ਸਦਨ ਦੇ ਵਿੱਚ ਹਰ ਮੈਂਬਰ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਲਈ ਠੀਕ ਮੌਕਾ ਮਿਲਿਆ। ਜੇਕਰ ਮੰਤਰੀਆਂ ਦੇ ਕੋਲੋਂ ਮੈਂਬਰ ਨੂੰ ਮੰਤਰੀਆਂ ਦੇ ਕੋਲੋਂ ਸਵਾਲ ਪੁੱਛਣ ਲਈ ਸਪੀਕਰ ਦੀ ਪ੍ਰਵਾਨਗੀ ਲੈਣੀ ਪੈਂਦੀ ਆ। ਸਪੀਕਰ ਫੈਸਲਾ ਕਰਦਾ ਕਿ ਕਿਹੜੇ ਸਵਾਲ ਪੁੱਛੇ ਜਾ ਸਕਦੇ ਨੇ, ਕਿਹੜੇ ਨਹੀਂ ਪੁੱਛੇ ਜਾ ਸਕਦੇ। ਸਪੀਕਰ ਆਪਣੀ ਨਿਰਣਾਇਕ ਵੋਟ ਦੀ ਵਰਤੋਂ ਕਰਦਾ ਆ। ਸਪੀਕਰ ਬਹਿਸ ਹੋਣ ਪਿੱਛੋਂ ਵੋਟਾਂ ਲੈਂਦਾ ਹੈ, ਨਤੀਜੇ ਘੋਸ਼ਿਤ ਕਰਦਾ। ਸਪੀਕਰ ਫੈਸਲਾ ਕਰਦਾ ਕਿ ਕੋਈ ਬਿੱਲ ਧੰਨ ਬਿੱਲ ਹੈ ਕਿ ਨਹੀਂ, ਠੀਕ ਹੈ। ਅਗਲਾ ਹੁੰਦਾ Chief Minister and Councils of Minister, ਯਾਨੀ ਕਿ ਮੁੱਖ ਮੰਤਰੀ ਅਤੇ ਮੰਤਰੀ ਮੰਡਲ। ਇਹ ਕੀ ਆ? ਇਹ ਵਿਧਾਨ ਸਭਾ ਦੇ ਮੁੱਖ ਚਿਹਰੇ ਹੁੰਦੇ ਨੇ, ਇਹ ਲੋਕਾਂ ਦੇ ਦੁਆਰਾ ਚੁਣੇ ਜਾਂਦੇ ਨੇ, ਠੀਕ ਹੈ। ਲੀਡਰ ਆਫ ਓਪੋਜੀਸ਼ਨ, ਮੁੱਖ ਵਿਰੋਧੀ ਪਾਰਟੀ ਦਾ ਅਗਵਾ, ਇਹ ਮੇਨ ਹੁੰਦਾ ਨੇ, ਠੀਕ ਹੈ। ਪੋਲੀਟੀਕਲ ਸਾਇੰਸ ਦੇ ਵਿੱਚ, ਰਾਜਨੀਤੀ ਦੇ ਵਿੱਚ ਜਿਹੜਾ ਵਿਰੋਧੀ ਪਾਰਟੀ ਹੁੰਦੀ ਹੈ, ਉਹ ਸਭ ਤੋਂ ਬੱਚਾ ਜੀ ਮੇਨ ਹੁੰਦੀ ਹੈ, ਕਿਉਂਕਿ ਜੇਕਰ ਵਿਰੋਧੀ ਦਲ ਨਹੀਂ ਹੋਵੇਗਾ ਤੇ ਸਰਕਾਰ ਜਿਹੜੀ ਆਪਣਾ ਕੰਮ ਜਿਹੜਾ ਆ ਉਹ ਠੀਕ ਢੰਗ ਦੇ ਨਾਲ ਨਹੀਂ ਚਲਾ ਸਕਦੀ। ਵਿਧਾਨ ਸਭਾ ਦੀਆਂ ਸ਼ਕਤੀਆਂ ਕੀ ਹੁੰਦੀਆਂ ਨੇ? ਵਿਧਾਨਗੀ ਸ਼ਕਤੀਆਂ, ਰਾਜ ਸੂਚੀ ਤੇ ਸਮਵਰਤੀ ਸੂਚੀ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਹੁੰਦਾ ਆ, ਠੀਕ ਹੈ। ਕਿਉਂਕਿ ਰਾਜ ਦੀ ਸੂਚੀ ਦੇ ਵਿੱਚ ਜਿਹੜੇ ਕੰਮ ਆਉਂਦੇ ਨੇ, ਉਹ ਆਪਾਂ ਪਹਿਲੇ ਵੀ ਬਹੁਤ ਵਾਰੀ ਡਿਸਕਸ ਕੀਤੇ ਆ ਕਿ ਰਾਜ ਦੀ ਸੂਚੀ ਦੇ ਵਿੱਚ ਜਿਹੜੇ ਕੰਮ ਹੁੰਦੇ ਨੇ, ਉਹੀ ਜਿਹੜੇ ਆ ਉਹ ਰਾਜ ਦੇ ਦੁਆਰਾ ਕੀਤੇ, ਜਿਵੇਂ ਪੁਲਿਸ ਆ, ਜੇਲ੍ਹਾਂ ਵਾ, ਜਨਤਕ ਸਿਹਤਾਂ ਵਾ, ਖੇਤੀਬਾੜੀ, ਨਿਆਂ ਵਿਵਸਥਾ ਵਾ। ਬਾਕੀ ਜਿਹੜੀ ਸਮਵਰਤੀ ਸੂਚੀ ਦੇ ਵਿੱਚ ਆਉਂਦਾ, ਜਿਵੇਂ ਵਿਆਹ ਨੂੰ ਲੈ ਕੇ, ਤਲਾਕ ਨੂੰ ਲੈ ਕੇ, ਸਮਾਜ ਸੁਰੱਖਿਆ ਨੂੰ ਲੈ ਕੇ, ਇਹ ਜਿਹੜੇ ਕੰਮ ਕੀ ਆ, ਇਹ ਵਿਧਾਨਿਕ ਸ਼ਕਤੀਆਂ ਦੇ ਵਿੱਚ। ਆਰਥਿਕ ਸ਼ਕਤੀਆਂ, ਰਾਜ ਦਾ ਬਜਟ ਵਿਧਾਨ ਸਭਾ ਦੇ ਵਿੱਚ ਪੇਸ਼ ਹੁੰਦਾ ਆ ਵਿੱਤ ਮੰਤਰੀ ਦੁਆਰਾ। ਕਿਸੇ ਵੀ ਕਰ ਨੂੰ ਲਾਗੂ ਕਰਨ ਜਾਂ ਵਧਾਉਣ ਲਈ ਵਿਧਾਨ ਸਭਾ ਦੀ ਮਨਜ਼ੂਰੀ ਜਿਹੜੀ ਲੈਣੀ ਆ ਉਹ ਲਾਜ਼ਮੀ ਹੁੰਦੀ ਆ।
ਕਾਰਜਕਾਰੀ ਦੇ ਉੱਤੇ ਜੇਕਰ ਨਿਯੰਤਰਣ ਦੀ ਗੱਲ ਕੀਤੀ ਜਾਵੇ ਤੇ ਵਿਧਾਨ ਸਭਾ ਸਰਕਾਰ ਨੂੰ ਪ੍ਰਸ਼ਨ ਪੁੱਛ ਕੇ ਜਾਂ ਵਿਸ਼ਵਾਸ ਮਤਭੇਦ ਰਾਹੀਂ ਜਵਾਬ ਬਣਾਉਂਦੀ ਹੈ। ਮੁੱਖ ਮੰਤਰੀ ਅਤੇ ਮੰਤਰੀ ਮੰਡਲ ਵਿਧਾਨ ਸਭਾ ਦੇ ਉੱਤਰਦਾਈ ਹੁੰਦੇ ਨੇ। ਚਰਚਾ ਅਤੇ ਨਿਰਣੇ ਦੀ ਸ਼ਕਤੀ, ਲੋਕ ਸਮੱਸਿਆਵਾਂ, ਰਾਜਨੀਤੀਆਂ, ਨਵੇਂ ਕਾਨੂੰਨਾਂ ਤੇ ਬਦਲਾਵ ਲਈ ਵਿਧਾਨ ਸਭਾ ਦੇ ਵਿੱਚ ਚਰਚਾ। ਇਹਦੇ ਵਿੱਚ ਤੁਸੀਂ ਸੈਵਨ ਪੁਆਇੰਟਸ ਲਿਖ ਸਕਦੇ ਜੇਕਰ ਤੁਸੀਂ ਚਾਹੋ ਤੇ। ਵਿਧਾਨਕੀ ਸ਼ਕਤੀਆਂ, ਕਾਰਜਕਾਰੀ ਸ਼ਕਤੀਆਂ, ਵਿੱਤੀ ਸ਼ਕਤੀਆਂ, ਸੰਵਿਧਾਨਕ ਸ਼ਕਤੀਆਂ ਵੀ ਜੇਕਰ ਤੁਸੀਂ ਚਾਹੋ ਤੇ ਲਿਖ ਸਕਦੇ ਜੇ। ਬਾਕੀ ਚੋਣ ਸੰਬੰਧੀ ਸ਼ਕਤੀਆਂ ਲਿਖ ਸਕਦੇ ਜੇ ਕਿ ਰਾਸ਼ਟਰਪਤੀ ਦੀ ਚੋਣ ਵਿੱਚ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰ ਵੋਟ ਪਾਉਂਦੇ ਨੇ। ਵਿਧਾਨ ਪ੍ਰੀਸ਼ਦ ਦੀ ਇੱਕ ਬਟਾ ਤਿੰਨ ਮੈਂਬਰਾਂ ਦੀ ਚੋਣ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਕੀਤੀ ਜਾਂਦੀ ਹੈ। ਵਿਧਾਨ ਸਭਾ ਦੇ ਮੈਂਬਰ ਇੱਕ ਸਪੀਕਰ ਅਤੇ ਡਿਪਟੀ ਸਪੀਕਰ ਦੀ ਚੋਣ ਕਰਦੇ ਨੇ। ਪ੍ਰਾਂਤਾਂ ਵਿੱਚੋਂ ਰਾਜ ਸਭਾ ਦੇ ਮੈਂਬਰ ਦੀ ਚੋਣ ਵੀ ਰਾਜ ਵਿਧਾਨ ਸਭਾ ਦੇ ਮੈਂਬਰਾਂ ਦੁਆਰਾ ਜਿਹੜੀ ਆ ਉਹ ਕੀਤੀ ਜਾਂਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਭੂਮਿਕਾ ਦੀ। ਲੋਕਤੰਤਰਕ ਸੰਸਥਾ ਵਾ, ਲੋਕਾਂ ਦੇ ਚੁਣੇ ਨੁਮਾਇੰਦੇ ਕੀ ਆ, ਰਾਜ ਦੀ ਸਰਕਾਰ ਬਣਾਉਂਦੇ ਨੇ। ਇਹ ਲੋਕਤੰਤਰ ਦੀ ਜੜ੍ਹ ਹੁੰਦੇ ਨੇ। ਲੋਕਾਂ ਦੀ ਆਵਾਜ਼ ਆ, ਲੋਕ ਆਪਣੀਆਂ ਸਮੱਸਿਆਵਾਂ ਤੇ ਸੁਝਾਅ ਆਪਣੇ ਨੁਮਾਇੰਦਿਆਂ ਰਾਹੀਂ ਵਿਧਾਨ ਸਭਾ ਤੱਕ ਪਹੁੰਚਾਉਂਦੇ ਨੇ। ਚੈੱਕ ਅਤੇ ਬੈਲੈਂਸ, ਵਿਧਾਨ ਸਭਾ ਰਾਜ ਸਰਕਾਰ ਨੂੰ ਗਲਤ ਕੰਮਾਂ ਤੋਂ ਰੋਕਣ ਲਈ ਨਿਗਰਾਨੀ ਕਰਦੀ ਹੈ। ਨੀਤੀ ਨਿਰਣੇ, ਰਾਜ ਪੱਧਰ ਦੀਆਂ ਅੰਗੀਕਾਰਪੂਰਵਕ ਨੀਤੀਆਂ ਵਿਧਾਨ ਸਭਾ ਰਾਹੀਂ ਬਣਦੀਆਂ ਨੇ, ਜਿਵੇਂ ਸਿੱਖਿਆ, ਸਿਹਤ, ਖੇਤੀ ਆਦਿ। ਨਿਸ਼ਕਰਸ਼ ਕੀ ਨਿਕਲਦਾ ਹੈ? ਵਿਧਾਨ ਸਭਾ ਰਾਜ ਪੱਧਰ ਦੀ ਸਭ ਤੋਂ ਮਹੱਤਵਪੂਰਨ ਸੰਸਥਾ ਹੈ। ਇਹ ਨਾ ਸਿਰਫ ਕਾਨੂੰਨ ਬਣਾਉਂਦੀ ਹੈ, ਸਗੋਂ ਰਾਜ ਸਰਕਾਰ ਨੂੰ ਨਿਗਰਾਨੀ ਹੇਠ ਰੱਖਦੀ ਹੈ। ਲੋਕਤੰਤਰ ਦੀ ਮਜ਼ਬੂਤੀ ਅਤੇ ਸਾਰਥਕ ਸਰਕਾਰ ਲਈ ਵਿਧਾਨ ਸਭਾ ਦੀ ਚੋਣ ਪ੍ਰਕਿਰਿਆ, ਸ਼ਕਤੀਆਂ ਅਤੇ ਭੂਮਿਕਾ ਦੀ ਪੂਰੀ ਸਮਝ ਜਿਹੜੀ ਹੋਣੀ ਜ਼ਰੂਰੀ ਹੈ। ਉਹ ਅੱਜ ਦੀ ਇਹ ਸਾਡਾ ਜਿਹੜਾ ਟੌਪਿਕ ਸੀ, ਇਹ ਵੀ ਇੱਕਦਮ ਕੰਪਲੀਟ ਹੋ ਗਿਆ ਆ। ਪੋਲੀਟੀਕਲ ਸਾਇੰਸ ਦਾ ਸਾਰਾ ਟੌਪਿਕ ਜਿਹੜਾ ਕੰਪਲੀਟ ਹੋ ਗਿਆ। ਫਿਰ ਵੀ ਜੇਕਰ ਪੇਪਰਾਂ ਦੇ ਟਾਈਮ ਕੋਈ ਇੰਪੋਰਟੈਂਟ ਕੁਐਸਚਨ ਨਿਕਲਦਾ ਆ ਤਾਂ ਉਹਦੀ ਵੀਡੀਓ ਜਿਹੜੀ ਮੈਂ ਅਪਲੋਡ ਕਰਵਾ ਦਾਂਗੀ। ਕਿਸੇ ਤਰ੍ਹਾਂ ਦਾ ਡਾਊਟ, ਕਿਸੇ ਤਰ੍ਹਾਂ ਦੀ ਕੁਐਰੀ ਰਹਿ ਗਈ ਆ, ਕਮੈਂਟ ਦੇ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਜੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਹੈਗਾ ਤਾਂ ਤੁਸੀਂ ਪੁੱਛ ਸਕਦੇ ਜੇ। ਬਾਕੀ ਆਪਣੇ ਚੈਨਲ ਨੂੰ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਿਓ, because ਇਸ ਚੈਨਲ ਦੇ ਉੱਤੇ ਤੁਹਾਨੂੰ ਸਾਰੇ ਇੰਪੋਰਟੈਂਟ ਕੁਐਸਚਨਸ, ਐਡਮਿਸ਼ਨ ਜਦੋਂ ਸਟਾਰਟ ਹੋ ਜਾਣਗੀਆਂ ਪ੍ਰਾਈਵੇਟ ਉਦੋਂ ਦਾ notification, roll number related, result related ਸਾਰੀਆਂ ਅਪਡੇਟਸ ਇਸ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਣਗੀਆਂ। Thanks for watching.